ਬੋਲੇ ਸੋ ਨਿਹਾਲ।
ਸਤਿਕਾਰਯੋਗ ਸਾਧ ਸੰਗਤ ਜੀ, ਨਿਮਰਤਾ ਸਹਿਤ ਆਪ ਨੂੰ ਫਤਿਹ ਅਰਜ਼ ਕਰਦਾ ਹਾਂ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਮਾਝੇ ਦੇ ਵਿੱਚ ਆ ਕੇ ਸਾਨੂੰ ਫਖਰ ਹੈ, ਕਿਉਂਕਿ ਬਾਰਾਂ ਮਿਸਲਾਂ ਜਿਹੜੀਆਂ ਬਣੀਆਂ ਉਹ ਮਾਝੇ ਦੇ ਵਿੱਚੋਂ ਬਣੀਆਂ। ਤੁਸੀਂ ਹਮੇਸ਼ਾ ਸਿੱਖ ਕੌਮ ਦੇ ਜਰਨੈਲ ਬਣ ਕੇ ਰਹੇ ਹੋ ਔਰ ਅਸੀਂ ਆਸ ਕਰਦੇ ਹਾਂ ਕਿ ਇਹ ਜਿਹੜੀ ਤੁਹਾਨੂੰ ਮਹਾਰਾਜ ਵੱਲੋਂ ਏਡੀ ਵੱਡੀ ਇੱਜ਼ਤ ਮਿਲੀ ਹੈ, ਇਸ ਨੂੰ ਹੁਣ ਤੁਸੀਂ ਬਰਕਰਾਰ ਕਰੋਗੇ। ਕਿਉਂ ਕਰਕੇ ਮੈਂ ਦੇਖਿਆ ਕਿ ਹੁਣ ਆਪਾਂ ਬਿਲਕੁਲ ਹੀ ਬਹਿ ਗਏ ਹਾਂ। ਸਾਡੀ ਕੌਮੀਅਤ ਬਹੁਤ ਕਮਜ਼ੋਰ ਹੋ ਗਈ ਹੈ। ਮੈਂ ਐਵੇਂ ਨਹੀਂ ਦੱਸਦਾ ਤੁਹਾਨੂੰ, ਅੱਜ ਦੀ ਗੱਲ ਦੱਸਦਾ। ਚਾਰ ਤਰੀਕ ਜੂਨ ਨੂੰ ਵੋਟਾਂ ਪਈਆਂ ਸੀ ਤੇ ਛੇ ਤਰੀਕ ਜੂਨ ਨੂੰ ਉੱਨੀ ਸੌ ਚੁਰਾਸੀ ਦੇ ਵਿੱਚ ਇੰਦਰਾ ਗਾਂਧੀ ਤੇ ਬੀਜੇਪੀ ਨੇ ਲੜ ਕੇ ਦਰਬਾਰ ਸਾਹਿਬ ਦੇ ਉੱਤੇ ਟੈਂਕਾਂ ਤੋਪਾਂ ਦੇ ਨਾਲ ਹਮਲਾ ਕੀਤਾ ਸੀ। ਸੰਤ ਜਰਨੈਲ ਸਿੰਘ ਭਿੰਡਰਾਂ ਵਾਲਿਆਂ ਨੇ ਬਹੱਤਰ ਘੰਟੇ ਮਿਲਟਰੀ ਨੂੰ ਦਰਬਾਰ ਸਾਹਿਬ ਦੇ ਵਿੱਚ ਆਉਣ ਨਹੀਂ ਦਿੱਤਾ। ਛੇ ਜੂਨ ਉੱਨੀ ਸੌ ਚੁਰਾਸੀ ਤੇ ਅੱਜ ਮੈਂ ਗੱਲ ਕਰ ਰਿਹਾ ਛੇ ਜੂਨ ਤੋਂ ਦੋ ਦਿਨ ਪਹਿਲਾਂ ਚਾਰ ਜੂਨ ਜਦੋਂ ਇਲੈਕਸ਼ਨਾਂ ਹੋਈਆਂ ਤੇ ਆਪਾਂ ਨੇ ਵੋਟਾਂ ਕਾਂਗਰਸ ਨੂੰ ਪਾਤੀਆਂ। ਬੇਸ਼ੱਕ ਅੰਮ੍ਰਿਤਸਰ 'ਚ, ਬੇਸ਼ੱਕ ਤੁਸੀਂ ਗੁਰਦਾਸਪੁਰ 'ਚੋਂ, ਤੇ ਸੱਤ ਮੈਂਬਰ ਕਾਂਗਰਸ ਦੇ ਤੇਰਾਂ ਵਿੱਚੋਂ ਆਪਾਂ ਨੇ ਪਾਰਲੀਮੈਂਟ ਦੇ ਵਿੱਚ ਭੇਜ ਦਿੱਤੇ। ਤੁਸੀਂ ਦੱਸੋ ਕਿ ਇਹ ਸਾਡੀ ਬਹਾਦਰੀ ਹੈ ਸਾਡੀ ਕੌਮ ਦੀ ਕੀ ਚੀਜ਼ ਹੈ। ਜਦੋਂ ਉੱਨੀ ਸੌ ਉਨਾਨਵੇਂ ਦੇ ਵਿੱਚ ਮੈਨੂੰ ਤੁਸੀਂ ਫਾਂਸੀ ਤੋਂ ਰਿਹਾ ਕਰਾ ਕੇ, ਵੋਟਾਂ ਪਾ ਕੇ ਰਿਹਾ ਕੀਤਾ ਸੀ, ਮੈਂ ਤੁਹਾਡਾ ਮੈਂਬਰ ਪਾਰਲੀਮੈਂਟ ਬਣਿਆ। ਜਿੱਥੇ ਵੀ ਮੈਂ ਜਾਂਦਾ, ਮੈਂ ਲੋਕਾਂ ਦੀ ਰਹਿਣੀ ਬਹਿਣੀ ਦੀ ਗੱਲ ਕਰਦਾ, ਦੇਖਦਾ ਕਿਵੇਂ ਹੈ। ਉਸ ਵੇਲੇ ਤਾਂ ਨਹੀਂ, ਹੁਣ ਤਾਂ ਸਾਡੇ ਕੋਲ ਟਰੈਕਟਰ, ਮੋਟਰਸਾਈਕਲ, ਕਾਰਾਂ ਆ ਗਈਆਂ, ਪਰ ਬੇਸ਼ੱਕ ਕਿਸੇ ਦੇ ਅਮੀਰ ਦਾ ਘਰ ਹੁੰਦਾ ਸੀਗਾ ਜਾਂ ਗਰੀਬ ਦਾ ਘਰ ਹੁੰਦਾ ਸੀਗਾ, ਹਰੇਕ ਦੇ ਘਰ ਦੇ ਵਿੱਚ ਖੋਤਾ ਹੁੰਦਾ ਸੀਗਾ। ਕਿਸੇ ਨੇ ਇੱਟਾਂ ਲੈ ਕੇ ਆਉਣੀਆਂ ਹੁੰਦੀਆਂ ਸੀ, ਕਿਸੇ ਨੇ ਪੱਠੇ, ਕਿਸੇ ਨੇ ਕੁਛ, ਪਰ ਖੋਤਾ ਹਰੇਕ ਦੇ ਘਰ ਦੇ ਵਿੱਚ ਹੁੰਦਾ ਸੀਗਾ। ਤੇ ਖੋਤੇ ਨੂੰ ਆਪਾਂ ਬੇਵਕੂਫ ਜਾਨਵਰ ਸਮਝਦੇ ਹਾਂ। ਆਪਾਂ ਨੇ ਜੇ ਗਾਲ ਕੱਢਣੀ ਹੋਏ ਤਾਂ ਆਪਾਂ ਕਹਿੰਦੇ ਹਾਂ, ਤੇਰੀ ਮੱਤ ਖੋਤੇ ਜਿੰਨੀ ਹੈ। ਪਰ ਤੁਸੀਂ ਦੇਖੋ, ਖੋਤੇ ਜਿੰਨਾ ਸਿਆਣਾ ਨਾ ਅਸੀਂ ਮਨੁੱਖ ਹੈਗੇ ਹੈ, ਨਾ ਕੋਈ ਜਾਨਵਰ ਹੈ। ਜੇ ਖੋਤਾ ਭਾਰ ਚੱਕ ਕੇ ਕਿਸੇ ਪਹੇ ਤੋਂ, ਕਿਸੇ ਵੱਟ ਤੋਂ ਠੇਡਾ ਖਾ ਜੇ, ਅਗਲੀ ਵਾਰੀ ਉਹਦੀਆਂ ਅੱਖਾਂ ਬੰਨ੍ਹ ਲਓ, ਉਹ ਉਹ ਰਾਹ ਨਹੀਂ ਪਊਗਾ, ਉਹ ਨਹੀਂ ਪੈਂਦਾ ਉਸ ਰਾਹ। ਫੇਰ ਆਪਾਂ ਉਹਨੂੰ ਖੋਤਾ ਕਹਿੰਦੇ ਹਾਂ। ਹੁਣ ਜੇ ਸਾਡੀ ਕਤਲੇਆਮ, ਨਸਲਕੁਸ਼ੀ ਕਾਂਗਰਸ, ਬੀਜੇਪੀ ਤੇ ਇਹਨਾਂ ਬੰਦਿਆਂ ਨੇ ਕੀਤੀ ਹੈ ਤੇ ਉਹਨਾਂ ਨੂੰ ਵੋਟਾਂ ਪਾ ਕੇ ਪਾਰਲੀਮੈਂਟ 'ਚ ਭੇਜਤਾ ਹੈ, ਫਿਰ ਸਾਡੀ ਗੱਲ ਕੌਣ ਕਰੂਗਾ? ਕੋਈ ਵੀ ਨਹੀਂ ਹੈ। ਕਦੇ ਸੁਣਿਆ ਕੋਈ ਐਮਪੀ ਪੰਜਾਬ ਦੀ ਜਾਂ ਤੁਹਾਡੀ ਜਾਂ ਕਿਸਾਨਾਂ ਦੀ ਜਾਂ ਜ਼ਿਮੀਂਦਾਰਾਂ ਦੀ ਜਾਂ ਗਰੀਬਾਂ ਦੀ ਕੋਈ ਗੱਲ ਕਰਦਾ ਹੈਗਾ? ਫਿਰ ਆਪਾਂ ਕਹਿੰਦੇ ਹਾਂ ਧਰਮ ਪਰਿਵਰਤਨ ਹੋ ਰਿਹਾ। ਜਿਹੜੀ ਸਾਡੀ ਐਸਜੀਪੀਸੀ ਹੈ, ਉਹ ਸਾਡੀ ਪਾਰਲੀਮੈਂਟ ਹੈ। ਉਹਦੇ ਇਲੈਕਸ਼ਨ ਚੌਦਾਂ ਸਾਲ ਤੋਂ ਸੈਂਟਰ ਨੇ ਹਿੰਦੂਤਵਾ ਨੇ ਨਹੀਂ ਹੋਣ ਦਿੱਤੇ। ਜੇ ਨਹੀਂ ਹੋਣ ਦਿੱਤੇ ਤੇ ਬਾਦਲਾਂ ਦੀ ਬਣਾਈ ਹੋਈ ਕਮੇਟੀ ਅਜੇ ਵੀ ਚੱਲੀ ਜਾਂਦੀ ਹੈ। ਤੇ ਤੁਹਾਨੂੰ ਪਤਾ ਬਾਦਲਾਂ ਨੇ ਤਿੰਨ ਸੌ ਅਠਾਈ ਮਹਾਰਾਜ ਦੇ ਸਰੂਪ।